ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਰਿਹਾਇਸ਼ ਦੇ ਨੇੜੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪਿਛਲੇ ਤਕਰੀਬਨ ਸੱਤ ਮਹੀਨਿਆਂ ਤੋਂ ਚੱਲ ਰਹੇ ਪੱਕੇ ਮੋਰਚੇ ਵਾਲੀ ਥਾਂ ਉੱਤੇ ਪੱਲੇਦਾਰ ਮਜ਼ਦੂਰ ਜਥੇਬੰਦੀ ਦੀ ਸੰਘਰਸ਼ ਕਮੇਟੀ ਵੱਲੋਂ ਪੰਜਾਬ ਸਰਕਾਰ ਵਿਰੁੱਧ ਆਪਣੀ ਅਗਲੀ ਰਣਨੀਤੀ ਤਿਆਰ ਕਰਨ ਲਈ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਸੂਬੇ ਦੇ ਵੱਖ-ਵੱਖ ਡਿਪੂਆਂ ਤੋਂ ਆਗੂਆਂ ਨੇ ਸ਼ਿਰਕਤ ਕਰ ਪੰਜਾਬ ਸਰਕਾਰ ਦੀ ਮਜ਼ਦੂਰ ਮਾਰੂ ਨੀਤੀ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰ ਆਪਣਾ ਰੋਸ ਪ੍ਰਗਟ ਕੀਤਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਜਥੇਬੰਦੀ ਦੇ ਆਗੂਆਂ ਨੇ ਪੰਜਾਬ ਸਰਕਾਰ ਦੇ ਮੰਤਰੀਆਂ ਵੱਲੋਂ ਚੋਣਾਂ ਦੌਰਾਨ ਇੱਕ ਵਾਰ ਫੇਰ ਤੋਂ ਪੱਲੇਦਾਰ ਮਜ਼ਦੂਰਾਂ ਨਾਲ ਵਾਅਦਾ ਖਿਲਾਫੀ ਕਰਨ ਦੇ ਦੋਸ਼ ਲਗਾਉਂਦਿਆਂ ਕਿਹਾ ਕਿ ਹੁਣ ਉਹ ਸਰਕਾਰ ਦੀਆਂ ਗੱਲਾਂ ਵਿੱਚ ਨਹੀਂ ਆਉਣਗੇ ਤੇ ਨੌਂ ਅਗਸਤ ਤੋਂ ਸੂਬੇ ਦੇ ਸਾਰੇ ਡਿਪੂਆਂ ਉੱਤੇ ਢੋਆ ਢੁਆਈ ਦਾ ਕੰਮ ਬੰਦ ਕਰਕੇ ਮੰਗਾਂ ਨਾ ਮੰਨੇ ਜਾਣ ਤੱਕ ਰੋਸ ਪ੍ਰਦਰਸ਼ਨ ਕਰਨਗੇ। ਆਗੂਆਂ ਨੇ ਕਿਹਾ ਕਿ ਜੇਕਰ ਸਰਕਾਰ ਨੇ ਹੁਣ ਵੀ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਉਹ ਆਪਣੇ ਪਰਿਵਾਰ ਸਮੇਤ ਸੜਕਾਂ ਉੱਤੇ ਉਤਰਨਗੇ ਤੇ ਆਮ ਆਦਮੀ ਪਾਰਟੀ ਦਾ ਜ਼ੋਰਦਾਰ ਵਿਰੋਧ ਕਰਨਗੇ।
ਨਾਮ ਕੀ ਤੁਹਾਡਾ ਤੇ ਕਿਹੜੀ ਯੂਨੀਅਨ ਤੁਹਾਡੀ ਜੀ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ ਤੇ ਜ਼ਿਲ੍ਹੇ ਦਾ ਪ੍ਰਧਾਨ ਹਾਂ ਮਾਨਸਾ ਦਾ ਜੀ। ਵੀ ਜੋ ਸਾਡਾ ਸੱਤ ਮਹੀਨਿਆਂ ਤੋਂ ਧਰਨਾ ਲੱਗਿਆ ਸੰਗਰੂਰ ਦੀ ਧਰਤੀ ਤੇ, ਸਾਨੂੰ ਵੋਟਾਂ ਦੇ ਵਿੱਚ ਸਰਕਾਰ ਨੇ ਸਾਡੇ ਜ਼ਿੰਮੇਵਾਰਾਂ ਨੂੰ ਭਰੋਸੇ 'ਚ ਲੈ ਕੇ ਵੀ ਤੁਹਾਡਾ ਪੂਰਾ ਜਿੰਨਾ ਸੈਂਟਰ ਰੇਟ ਦਿੰਦਾ ਹੈ, ਵੀ ਓਨਾ ਰੇਟ ਦਿੱਤਾ ਜਾਊਗਾ, ਪੰਜਾਹ ਬੱਬ ਦੇ ਨਾਲ ਰੇਟ ਬਣਾਇਆ ਜਾਊਗਾ ਤੁਹਾਡਾ ਫਿਕਸ ਰੇਟ, ਵੀ ਤੁਹਾਡਾ ਕੰਮ ਤੁਹਾਨੂੰ ਸਿੱਧਾ ਦਿੱਤਾ ਜਾਊਗਾ, ਵੀ ਠੇਕੇਦਾਰਾਂ ਦਾ ਵਿੱਚ ਉਹਦੇ ਵਿੱਚ ਰੋਲ ਨਹੀਂ ਹੋਊਗਾ। ਸਾਡੇ ਜ਼ਿੰਮੇਵਾਰਾਂ ਨੂੰ ਭਰੋਸੇ 'ਚ ਲੈ ਕੇ ਉਸ ਤਰ੍ਹਾਂ ਸਾਨੂੰ ਸਾਡੇ ਜ਼ਿੰਮੇਵਾਰ ਗਾਹਾਂ ਵਰਕਰਾਂ ਨੂੰ ਭਰੋਸੇ 'ਚ ਲੈਂਦੇ ਰਹੇ ਵੀ ਵੋਟਾਂ ਲੈ ਕੇ ਸਾਥੋਂ ਸਰਕਾਰ ਨੇ ਬਟੋਰ ਕੇ ਵੀ ਸਾਡੇ ਜ਼ਿੰਮੇਵਾਰਾਂ ਨੂੰ ਉਹਨਾਂ ਨੇ ਪੂਰਾ ਭਰੋਸਾ ਤੋੜ ਦਿੱਤਾ, ਕਿਉਂਕਿ ਜਿਹੜਾ ਅਸੀਂ ਦਿਨ ਰਾਤ ਪੱਲੇਦਾਰ ਪਿੱਠ ਤੇ ਬੋਰੀ ਚੱਕਣ ਵਾਲੇ ਆਪਦੀ ਮਜ਼ਦੂਰੀ ਮੰਗ ਰਹੇ ਹੈ, ਕਿਉਂਕਿ ਨਾ ਕੋਈ ਅਸੀਂ ਕਰਜ਼ਾ ਮੰਗ ਰਹੇ ਹਾਂ ਸਰਕਾਰ ਤੋਂ, ਨਾ ਕਿ ਪਰਮਾਨੈਂਟ ਨੌਕਰੀ ਮੰਗ ਰਹੇ ਹਾਂ। ਵੀ ਸਰਕਾਰ ਮੂਹਰੇ ਪਹਿਲਾਂ ਬੇਨਤੀ ਕਰਦੇ ਸੀ, ਹੁਣ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਜੇ ਸਰਕਾਰ ਨੇ ਸਾਡੇ ਪੂਰੇ ਸਾਡੇ ਪੱਲੇਦਾਰਾਂ ਦੇ ਰੇਟ ਨਾ ਦਿੱਤੇ ਤੇ ਸਾਡਾ ਕੰਮ ਸਾਨੂੰ ਨਾ ਦਿੱਤਾ ਜਾਵੇ ਤਾਂ ਅਸੀਂ ਭਾਈ ਰੋਡਾਂ ਦੇ ਉੱਤੇ ਉਤਰਾਂਗੇ ਸਮੇਤ ਜਵਾਕਾਂ ਨੂੰ ਲੈ ਕੇ, ਕਿਉਂਕਿ ਸਰਕਾਰ ਪਹਿਲਾਂ ਕਾਂਗਰਸ ਆ ਚੁੱਕੀ, ਹੁਣ ਅਕਾਲੀ, ਫਿਰ ਅਕਾਲੀ ਆ ਚੁੱਕੇ, ਹੁਣ ਤੀਜੀ ਆਮ ਕਹਿੰਦੀ ਸੀ ਵੀ ਆਮ ਜਨਤਾ ਦੀ ਸਰਕਾਰ ਹੈ। ਆਮ ਜਨਤਾ ਦੀ ਸਰਕਾਰ ਨਹੀਂ, ਇਹ ਤਾਂ ਟਾਟੇ ਬਿਰਲੇ ਵਰਗਿਆਂ ਦੀ ਸਰਕਾਰ ਹੈ, ਠੇਕੇਦਾਰਾਂ ਦੀ ਸਰਕਾਰ ਹੈ। ਕਿਉਂਕਿ ਜਿਹੜਾ ਫੂਡ ਮੰਤਰੀ ਹੈ ਉਹ ਕਾਮਰੇਡਾਂ ਦੇ ਵਿੱਚੋਂ ਗਿਆ ਹੋਇਆ ਬੰਦਾ, ਉਹ ਕਹਿੰਦਾ ਸੀ ਮੈਂ ਕਾਮਰੇਡ ਹਾਂ, ਮੈਂ ਮਜ਼ਦੂਰਾਂ ਦਾ ਤਸੀਹਾ ਗਾ। ਵੀ ਇਸ ਕਰਕੇ ਸਾਨੂੰ ਪੂਰੇ ਭਰੋਸੇ 'ਚ ਲੈ ਕੇ ਅਫਸਰਸ਼ਾਹੀ ਨੇ ਤੇ ਫੂਡ ਮੰਤਰੀ ਨੇ ਸਾਡਾ ਭਰੋਸਾ ਉਹਨਾਂ ਨੇ ਤੋੜ ਦਿੱਤਾ। ਹੁਣ ਅਸੀਂ ਅੱਗੇ ਚੇਤਾਵਨੀ ਦਿੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਸਾਡੇ ਹੋਰ ਤੋਂ ਕੰਮ ਕਰਾ ਲੂਗੀ, ਅਸੀਂ ਜਿਹੜੇ ਪੱਲੇਦਾਰ ਹਾਂ ਅਸੀਂ ਬੋਰੀ ਨਾ ਚੱਕੀਏ ਨਾ ਚੱਕਣ ਦਈਏ, ਅਸੀਂ ਸਰਕਾਰ ਦੇ ਨੱਕ 'ਚ ਦਮ ਲਿਆ ਕੇ ਛੱਡਾਂਗੇ।
ਮੇਰਾ ਨਾਮ ਸਤਨਾਮ ਸਿੰਘ, ਰਜਿਸਟਰ ਨੰਬਰ ਸੈਂਤੀ, ਮੀਤ ਪ੍ਰਧਾਨ ਪੰਜਾਬ ਦਾ।
ਤੁਸੀਂ ਇਹ ਅੱਜ ਕਿੰਨੇ ਦਿਨ ਹੋ ਗਏ ਧਰਨਾ ਲਗਾਇਆ ਤੇ ਤੁਹਾਡੀ ਸਰਕਾਰ ਨਾਲ ਕੋਈ ਗੱਲਬਾਤ ਹੋਈ?
ਸੱਤ ਮਹੀਨਿਆਂ ਤੋਂ ਉੱਪਰ ਹੋ ਗਿਆ ਰੇ ਮਜ਼ਦੂਰਾਂ ਨੂੰ ਬੈਠਿਆਂ ਨੂੰ। ਇਹ ਸਰਕਾਰ ਜਿਹੜੀ ਕਹਿੰਦੀ ਵੀ ਅਸੀਂ ਮਜ਼ਦੂਰਾਂ ਦੇ ਆ, ਅਸੀਂ ਆਮ ਆਦਮੀ ਦੇ ਬੰਦੇ ਆ, ਆਮ ਆਦਮੀ ਪਾਰਟੀ ਦੇ ਕਹਾਉਂਦੇ ਤੇ ਉਹਨਾਂ ਨੇ ਸਾਡੇ ਨਾਲ ਐਡੇ ਵੱਡੀ ਪੱਧਰ ਤੇ ਧੋਖਾ ਕੀਤਾ ਇਹ ਮਜ਼ਦੂਰਾਂ ਤੋਂ ਵੋਟਾਂ ਲੈ ਕੇ। ਔਰ ਜੇ ਤੁਸੀਂ ਕਹੋ ਵੀ ਭਗਵੰਤ ਮਾਨ ਨੂੰ ਕਿਸੇ ਗੱਲ ਦਾ ਪਤਾ ਨਹੀਂ, ਭਗਵੰਤ ਮਾਨ ਜਦੋਂ ਐਮਪੀ ਬਣਿਆ ਉਦੋਂ ਸਾਡੇ ਦਫ਼ਤਰ ਸੰਗਰੂਰ ਆ ਕੇ ਗਿਆ, ਉਹਨੇ ਸਾਨੂੰ ਇਹ ਵਿਸ਼ਵਾਸ ਦਿੱਤਾ ਵੀ ਜਦੋਂ ਸਾਡੀ ਸਰਕਾਰ ਬਣ ਗਈ ਅਸੀਂ ਤੁਹਾਡਾ ਪਹਿਲੇ ਆਧਾਰ ਤੇ ਕੰਮ ਕਰਾਂਗੇ। ਪਰ ਜਦੋਂ ਕਹਿੰਦਾ ਹਰਾ ਪੈਨ ਜਿਹੜੀ ਗੱਲ ਕਰਦਾ ਸੀ, ਕਹਿੰਦਾ ਮਜ਼ਦੂਰਾਂ ਦੇ ਹੱਕਾਂ 'ਚ ਚੱਲੂਗਾ, ਪਰ ਮਿੱਤਰੋ ਉਹ ਹਰਾ ਪੈਨ ਸਾਨੂੰ ਤਾਂ ਕਿਤੇ ਨਜ਼ਰੇ ਨਹੀਂ ਆਉਂਦਾ। ਸੱਤ ਮਹੀਨੇ ਹੋ ਗਏ ਉਹਦੇ ਪੱਲੇਦਾਰਾਂ ਨੂੰ ਬੈਠਿਆਂ ਨੂੰ, ਉਹ ਇੱਕੇ ਡਿਮਾਂਡ ਮੰਗਦੇ ਨੇ, ਜਿਹੜੀ ਬੋਰੀ ਢੂਹੀ ਤੇ ਚੱਕਦੇ ਨੇ ਉਹਦਾ ਅਸੀਂ ਭੁਗਤਾਨ ਮੰਗਦੇ ਆ ਵੀ ਚਾਰ ਰੁਪਈਏ ਪੰਜ ਰੁਪਈਏ ਉਹ ਸਾਨੂੰ ਦਿੱਤਾ ਜਾਵੇ। ਜਿਹੜੀ ਕਣਕ ਦੀ ਗੱਲ ਕਰਦਾ, ਦੋ ਸੌ ਰੁਪਈਏ ਕੁਆਟਲ ਕਣਕ ਦੀ ਅੱਜ ਤੇਈ ਸੌ ਨੂੰ ਹੋ ਚੁੱਕੀ ਆ, ਪਰ ਮਜ਼ਦੂਰ ਦੇ ਕੀ ਬੱਚੇ ਨਹੀਂ, ਮਜ਼ਦੂਰ ਦੇ ਕੀ ਢਿੱਡ ਨਹੀਂ ਲੱਗਿਆ ਹੋਇਆ। ਅਸੀਂ ਬੇਨਤੀ ਕਰਦੇ ਆ ਸਰਕਾਰ ਨੂੰ ਵੀ ਸਾਨੂੰ ਸਾਡਾ ਕੰਮ ਸਿੱਧਾ ਦਿੱਤਾ ਜਾਵੇ, ਨਹੀਂ ਨਾ ਕੰਮ ਸਾਨੂੰ ਸਿੱਧਾ ਦਿੱਤਾ ਫਿਰ ਇਹਦੇ ਜਿਹੜੇ ਅਗਲੇ ਸਿਸਟਮ ਹੋਣਗੇ ਉਹ ਸਰਕਾਰ ਦੇ ਉਲਟ ਹੋਣਗੇ। ਅਸੀਂ ਸੜਕਾਂ ਤੇ ਵੀ ਰੋਡਾਂ ਤੇ ਵੀ ਮਜਬੂਰ ਹੋਵਾਂਗੇ, ਉਤਰਾਂਗੇ। ਫਿਰ ਸਾਡੀ ਰੈਲੀ ਹੋਈ ਹੈਗੀ ਬਰਨਾਲਾ ਵਿਖੇ ਚਾਰ ਤਰੀਕ ਨੂੰ, ਉੱਥੇ ਐਲਾਨ ਕਰਿਆ ਗਿਆ ਸੱਤੇ ਜਥੇਬੰਦੀਆਂ ਵੱਲੋਂ ਵੀ ਨੌ ਤਰੀਕ ਨੂੰ ਜੇ ਸਰਕਾਰ ਨੇ ਸਾਡਾ ਕੁਛ ਨਾ ਕਰਿਆ ਅਸੀਂ ਮੁਕੰਮਲ ਤੌਰ ਤੇ ਕੰਮ ਬੰਦ ਕਰਾਂਗੇ।
ਕਿਉਂਕਿ ਅੱਜ ਪੂਰੇ ਭਾਰਤ ਦੇ ਵਿੱਚ ਅਨਾਜ ਦੀ ਲੋੜ ਹੈ। ਪੰਜਾਬ ਸਰਕਾਰ ਦੀ ਨੀਤੀ ਹੈ ਕਿ ਪੰਜਾਬ ਦੇ ਮਜ਼ਦੂਰ ਨੂੰ ਕੰਮ ਹੀ ਨਾ ਦਿੱਤਾ ਜਾਵੇ, ਪਰ ਜੇਕਰ ਪੰਜਾਬ ਸਰਕਾਰ ਨੇ ਘਿਨਾਉਣੀ ਹਰਕਤ ਕੀਤੀ ਕਿ ਬਾਹਰ ਤੋਂ ਮਜ਼ਦੂਰ ਮੰਗਾ ਕੇ ਕੰਮ ਕਰਵਾ ਲਵਾਂਗੇ, ਇਹ ਭੁੱਲ ਜਾਏ ਪੰਜਾਬ ਸਰਕਾਰ ਕਿ ਬਾਹਰ ਤੋਂ ਮਜ਼ਦੂਰ ਬੁਲਾ ਕੇ ਕੰਮ ਕਰਾ ਲੇਗੀ। ਅਸੀਂ ਰਜਿਸਟਰ ਨੰਬਰ ਸੈਂਤੀ ਵੱਲੋਂ ਚੇਤਾਵਨੀ ਦਿੰਦੇ ਹਾਂ ਪੰਜਾਬ ਸਰਕਾਰ ਨੂੰ, ਜੇਕਰ ਵਾਅਦੇ ਮੁਤਾਬਕ ਸਾਨੂੰ ਕੰਮ ਨਾ ਦਿੱਤਾ ਗਿਆ ਤਾਂ ਫਿਰ ਪੰਜਾਬ ਦੇ ਹਾਲਾਤ ਹੈ ਜਿਹੜੇ ਉਹ ਵਿਗੜਨਗੇ ਹੀ, ਕਿਉਂਕਿ ਸਾਡੀ ਮਜਬੂਰੀ ਬਣ ਜਾਣੀ ਹੈ ਸੜਕਾਂ ਤੇ ਆਉਣ ਦੀ। ਸਾਨੂੰ ਪਰਿਵਾਰਾਂ ਸਮੇਤ ਸੜਕਾਂ ਤੇ ਆਉਣ ਲਈ ਮਜਬੂਰ ਹੋ ਜਾਣਾ ਪੈਣਾ। ਤੋ ਇਸ ਕਰਕੇ ਜਿਹੜਾ ਮਜ਼ਦੂਰ ਦਾ ਕੰਮ ਹੈ ਉਹ ਮਜ਼ਦੂਰ ਨੂੰ ਸੌਂਪ ਦਿੱਤਾ ਜਾਵੇ। ਇਹੀ ਬੇਨਤੀ ਹੈ ਕਿ ਸਾਨੂੰ ਸੜਕਾਂ ਤੇ ਉਤਰਨ ਲਈ ਮਜਬੂਰ ਨਾ ਕੀਤਾ ਜਾਵੇ।